ਇੱਕ ਵਾਰ ਫਿਰ ਪਟਿਆਲਾ ਦੇ ਪਿੰਡ ਆਸੇਮਾਜਰਾ ਵਿਖੇ ਇੱਕ ਵਾਰ ਫਿਰ ਤੇਂਦੂਏ ਦੀ ਵੀਡੀਓ ਵਾਇਰਲ ਹੋਈ ਹੈ। ਵਾਇਰਲ ਵੀਡੀਓ ਤੇ ਵਾਈਲਡ ਲਾਈਫ ਵਿਭਾਗ ਦੇ ਦੁਆਰਾ ਇਸ ਵੀਡੀਓ ਦੀ ਕੋਈ ਪੁਸ਼ਟੀ ਨਹੀਂ ਕੀਤੀ ਗਈ ਹੈ। ਕਿਹਾ ਗਿਆ ਹੈ ਕਿ ਪੁਰਾਣੀ ਵੀਡੀਓ ਹੋ ਰਹੀ ਹੈ ਵਾਇਰਲ।
ਜਦੋਂ ਅਸੀਂ ਆਏ, ਉਹ ਸੜਕ 'ਤੇ ਸਾਡੇ ਮੂਹਰੇ, ਅਸੀਂ ਇੱਧਰ ਆਪਣੇ ਖੇਤਾਂ ਵੱਲ ਗੇੜਾ ਮਾਰਨ ਆਏ ਸੀ।
ਹਾਂਜੀ।
ਅਤੇ ਸ਼ਾਮ ਨੂੰ ਇੱਕਦਮ ਅਚਾਨਕ ਸਾਡੇ ਮੂਹਰੇ ਨੂੰ ਲੰਘਿਆ।
ਠੀਕ ਹੈ।
ਹਾਂਜੀ, ਅਤੇ ਦੇਖ ਕੇ ਅਸੀਂ ਬਹੁਤ ਡਰ ਗਏ, ਘਬਰਾ ਗਏ ਜੀ, ਉਰਾਂ ਪਰਾਂ ਭ ਉਹ ਹੋਏ, ਜਾਣੀ ਕਿ ਉਹ ਤੋਂ ਪਰਾਂ ਨੂੰ ਬਚੇ।
ਘਬਰਾ ਗਏ।
ਅਤੇ
ਕਿੱਡਾ ਕਿੱਡਾ ਕੁ ਦੀ ਕੁੱਤੇ ਜਿੱਡਾ ਦੀ, ਉਸ ਤੋਂ ਵੱਡਾ ਦੀ?
ਕੁੱਤੇ ਤੋਂ ਥੋੜ੍ਹਾ ਵੱਡਾ ਸੀ ਜੀ।
ਹੂੰ, ਯਾਨੀ ਕਿ ਬਿੱਲਾ ਨਹੀਂ ਦੀ ਹੈ।
ਹਾਂ, ਨਹੀਂ, ਬਿੱਲਾ ਨਹੀਂ ਸੀ ਜੀ।
ਹੂੰ
ਸ਼ਕਲ ਬਿੱਲੇ ਵਰਗੀ ਹੈ ਜੀ।
ਇਹ ਤਾਂ ਜੀ ਬਿਲਕੁਲ ਉਹ 'ਤੇ ਵੀਡੀਓ ਜਿਹੜੀ ਉਹ ਬਣਾਈ ਆ, ਉਹ 'ਤੇ ਸ਼ਰੇਆਮ ਪਤਾ ਲੱਗ ਰਿਹਾ ਵੀ ਬਿੱਲਾ ਨਹੀਂ ਹੈਗਾ ਇਹ।
ਹੂੰ। ਤੇ ਕੀ ਧਰਮਿੰਦਰ, ਹੁਣ ਤੁਸੀਂ ਵੀ ਪਸ਼ੂ ਰੱਖਦੇ ਹੋਗੇ, ਡਰ ਦਾ ਮਾਹੌਲ ਹੈ?
ਨਹੀਂ, ਬਹੁਤ ਡਰ ਦਾ ਮਾਹੌਲ ਹੈ। ਹੁਣ ਅਸੀਂ ਜਦੋਂ ਆਪਣੇ ਆਥਣ ਸਵੇਰੇ ਖੇਤਾਂ 'ਚ ਜਾਂਦੇ ਹਾਂ, ਬਹੁਤ ਡਰ ਡਰ ਕੇ ਜਾਂਦੇ ਹਾਂ। ਰਾਤ ਨੂੰ ਤਾਂ ਜਾਈਦਾ ਹੀ ਨਹੀਂ, ਡਰ ਲੱਗਦਾ, ਕੀ ਪਤਾ ਕਿਸ ਟਾਈਮ ਉਹ ਆ ਕੇ ਕੁਛ ਹਮਲਾ ਕਰਦੇ ਜੀ।
ਹੂੰ।
ਚਿੱਤੇ ਦੀਆਂ ਤੀਆਂ ਜੀ ਵੱਡੀਆਂ ਪੈੜਾਂ, ਵਾਕਈ ਸਾਨੂੰ ਨਿਸ਼ਾਨ ਵੱਡੇ ਲੱਗੇ, ਬੈਠਿਆ ਵੀ ਹੋਇਆ ਸੀ ਸਾਡੇ।
ਹਾਂ। ਤੇ ਹੁਣ ਜਦੋਂ ਖੇਤ ਆਉਂਦੇ ਹੋ ਤਾਂ ਡਰ ਲੱਗਦਾ ਕਿ ਵੀ ਇਕੱਲੇ ਨਾ ਜਾਈਏ?
ਹਾਂ ਹਾਂ, ਹੋਰ ਡਰ ਲੱਗਦਾ, ਗੇੜਾ ਨਹੀਂ ਮਾਰਿਆ ਜੀਰੀ ਕੰਨੀ, ਕਿਤੇ ਲ- ਨੇੜੇ ਤੇੜੇ ਬੈਠਿਆ ਨਾ ਹੋਵੇ, ਡਰ ਤਾਂ ਲੱਗਦਾ ਜੀ ਜਾਨਵਰ ਤੋਂ।
ਹੂੰ।
ਇੱਕ ਵਾਰ ਫਿਰ ਪਟਿਆਲਾ ਦੇ ਪਿੰਡ ਆਸੇਮਾਜਰਾ ਵਿਖੇ ਇੱਕ ਵਾਰ ਫਿਰ ਤੇਂਦੂਏ ਦੀ ਵੀਡੀਓ ਵਾਇਰਲ ਹੋਈ ਹੈ। ਵਾਇਰਲ ਵੀਡੀਓ ਤੇ ਵਾਈਲਡ ਲਾਈਫ ਵਿਭਾਗ ਦੇ ਦੁਆਰਾ ਇਸ ਵੀਡੀਓ ਦੀ ਕੋਈ ਪੁਸ਼ਟੀ ਨਹੀਂ ਕੀਤੀ ਗਈ ਹੈ। ਕਿਹਾ ਗਿਆ ਹੈ ਕਿ ਪੁਰਾਣੀ ਵੀਡੀਓ ਹੋ ਰਹੀ ਹੈ ਵਾਇਰਲ।
ਜਦੋਂ ਅਸੀਂ ਆਏ, ਉਹ ਸੜਕ 'ਤੇ ਸਾਡੇ ਮੂਹਰੇ, ਅਸੀਂ ਇੱਧਰ ਆਪਣੇ ਖੇਤਾਂ ਵੱਲ ਗੇੜਾ ਮਾਰਨ ਆਏ ਸੀ।
ਹਾਂਜੀ।
ਅਤੇ ਸ਼ਾਮ ਨੂੰ ਇੱਕਦਮ ਅਚਾਨਕ ਸਾਡੇ ਮੂਹਰੇ ਨੂੰ ਲੰਘਿਆ।
ਠੀਕ ਹੈ।
ਹਾਂਜੀ, ਅਤੇ ਦੇਖ ਕੇ ਅਸੀਂ ਬਹੁਤ ਡਰ ਗਏ, ਘਬਰਾ ਗਏ ਜੀ, ਉਰਾਂ ਪਰਾਂ ਭ ਉਹ ਹੋਏ, ਜਾਣੀ ਕਿ ਉਹ ਤੋਂ ਪਰਾਂ ਨੂੰ ਬਚੇ।
ਘਬਰਾ ਗਏ।
ਅਤੇ
ਕਿੱਡਾ ਕਿੱਡਾ ਕੁ ਦੀ ਕੁੱਤੇ ਜਿੱਡਾ ਦੀ, ਉਸ ਤੋਂ ਵੱਡਾ ਦੀ?
ਕੁੱਤੇ ਤੋਂ ਥੋੜ੍ਹਾ ਵੱਡਾ ਸੀ ਜੀ।
ਹੂੰ, ਯਾਨੀ ਕਿ ਬਿੱਲਾ ਨਹੀਂ ਦੀ ਹੈ।
ਹਾਂ, ਨਹੀਂ, ਬਿੱਲਾ ਨਹੀਂ ਸੀ ਜੀ।
ਹੂੰ
ਸ਼ਕਲ ਬਿੱਲੇ ਵਰਗੀ ਹੈ ਜੀ।
ਇਹ ਤਾਂ ਜੀ ਬਿਲਕੁਲ ਉਹ 'ਤੇ ਵੀਡੀਓ ਜਿਹੜੀ ਉਹ ਬਣਾਈ ਆ, ਉਹ 'ਤੇ ਸ਼ਰੇਆਮ ਪਤਾ ਲੱਗ ਰਿਹਾ ਵੀ ਬਿੱਲਾ ਨਹੀਂ ਹੈਗਾ ਇਹ।
ਹੂੰ। ਤੇ ਕੀ ਧਰਮਿੰਦਰ, ਹੁਣ ਤੁਸੀਂ ਵੀ ਪਸ਼ੂ ਰੱਖਦੇ ਹੋਗੇ, ਡਰ ਦਾ ਮਾਹੌਲ ਹੈ?
ਨਹੀਂ, ਬਹੁਤ ਡਰ ਦਾ ਮਾਹੌਲ ਹੈ। ਹੁਣ ਅਸੀਂ ਜਦੋਂ ਆਪਣੇ ਆਥਣ ਸਵੇਰੇ ਖੇਤਾਂ 'ਚ ਜਾਂਦੇ ਹਾਂ, ਬਹੁਤ ਡਰ ਡਰ ਕੇ ਜਾਂਦੇ ਹਾਂ। ਰਾਤ ਨੂੰ ਤਾਂ ਜਾਈਦਾ ਹੀ ਨਹੀਂ, ਡਰ ਲੱਗਦਾ, ਕੀ ਪਤਾ ਕਿਸ ਟਾਈਮ ਉਹ ਆ ਕੇ ਕੁਛ ਹਮਲਾ ਕਰਦੇ ਜੀ।
ਹੂੰ।
ਚਿੱਤੇ ਦੀਆਂ ਤੀਆਂ ਜੀ ਵੱਡੀਆਂ ਪੈੜਾਂ, ਵਾਕਈ ਸਾਨੂੰ ਨਿਸ਼ਾਨ ਵੱਡੇ ਲੱਗੇ, ਬੈਠਿਆ ਵੀ ਹੋਇਆ ਸੀ ਸਾਡੇ।
ਹਾਂ। ਤੇ ਹੁਣ ਜਦੋਂ ਖੇਤ ਆਉਂਦੇ ਹੋ ਤਾਂ ਡਰ ਲੱਗਦਾ ਕਿ ਵੀ ਇਕੱਲੇ ਨਾ ਜਾਈਏ?
ਹਾਂ ਹਾਂ, ਹੋਰ ਡਰ ਲੱਗਦਾ, ਗੇੜਾ ਨਹੀਂ ਮਾਰਿਆ ਜੀਰੀ ਕੰਨੀ, ਕਿਤੇ ਲ- ਨੇੜੇ ਤੇੜੇ ਬੈਠਿਆ ਨਾ ਹੋਵੇ, ਡਰ ਤਾਂ ਲੱਗਦਾ ਜੀ ਜਾਨਵਰ ਤੋਂ।
ਹੂੰ।
ਇੱਕ ਵਾਰ ਫਿਰ ਪਟਿਆਲਾ ਦੇ ਪਿੰਡ ਆਸੇਮਾਜਰਾ ਵਿਖੇ ਇੱਕ ਵਾਰ ਫਿਰ ਤੇਂਦੂਏ ਦੀ ਵੀਡੀਓ ਵਾਇਰਲ ਹੋਈ ਹੈ। ਵਾਇਰਲ ਵੀਡੀਓ ਤੇ ਵਾਈਲਡ ਲਾਈਫ ਵਿਭਾਗ ਦੇ ਦੁਆਰਾ ਇਸ ਵੀਡੀਓ ਦੀ ਕੋਈ ਪੁਸ਼ਟੀ ਨਹੀਂ ਕੀਤੀ ਗਈ ਹੈ। ਕਿਹਾ ਗਿਆ ਹੈ ਕਿ ਪੁਰਾਣੀ ਵੀਡੀਓ ਹੋ ਰਹੀ ਹੈ ਵਾਇਰਲ।
ਜਦੋਂ ਅਸੀਂ ਆਏ, ਉਹ ਸੜਕ 'ਤੇ ਸਾਡੇ ਮੂਹਰੇ, ਅਸੀਂ ਇੱਧਰ ਆਪਣੇ ਖੇਤਾਂ ਵੱਲ ਗੇੜਾ ਮਾਰਨ ਆਏ ਸੀ।
ਹਾਂਜੀ।
ਅਤੇ ਸ਼ਾਮ ਨੂੰ ਇੱਕਦਮ ਅਚਾਨਕ ਸਾਡੇ ਮੂਹਰੇ ਨੂੰ ਲੰਘਿਆ।
ਠੀਕ ਹੈ।
ਹਾਂਜੀ, ਅਤੇ ਦੇਖ ਕੇ ਅਸੀਂ ਬਹੁਤ ਡਰ ਗਏ, ਘਬਰਾ ਗਏ ਜੀ, ਉਰਾਂ ਪਰਾਂ ਭ ਉਹ ਹੋਏ, ਜਾਣੀ ਕਿ ਉਹ ਤੋਂ ਪਰਾਂ ਨੂੰ ਬਚੇ।
ਘਬਰਾ ਗਏ।
ਅਤੇ
ਕਿੱਡਾ ਕਿੱਡਾ ਕੁ ਦੀ ਕੁੱਤੇ ਜਿੱਡਾ ਦੀ, ਉਸ ਤੋਂ ਵੱਡਾ ਦੀ?
ਕੁੱਤੇ ਤੋਂ ਥੋੜ੍ਹਾ ਵੱਡਾ ਸੀ ਜੀ।
ਹੂੰ, ਯਾਨੀ ਕਿ ਬਿੱਲਾ ਨਹੀਂ ਦੀ ਹੈ?
ਨਹੀਂ, ਬਿੱਲਾ ਨਹੀਂ ਸੀ ਜੀ।
ਹੂੰ
ਸ਼ਕਲ ਬਿੱਲੇ ਵਰਗੀ ਹੈ ਜੀ।
ਇਹ ਤਾਂ ਜੀ ਬਿਲਕੁਲ ਉਹ 'ਤੇ ਵੀਡੀਓ ਜਿਹੜੀ ਉਹ ਬਣਾਈ ਆ, ਉਹ 'ਤੇ ਸ਼ਰੇਆਮ ਪਤਾ ਲੱਗ ਰਿਹਾ ਵੀ ਬਿੱਲਾ ਨਹੀਂ ਹੈਗਾ ਇਹ।
ਹੂੰ ਤੇ ਕੀ ਧਰਮਿੰਦਰ, ਹੁਣ ਤੁਸੀਂ ਵੀ ਪਸ਼ੂ ਰੱਖਦੇ ਹੋਗੇ, ਡਰ ਦਾ ਮਾਹੌਲ ਹੈ?
ਨਹੀਂ, ਬਹੁਤ ਡਰ ਦਾ ਮਾਹੌਲ ਹੈ। ਹੁਣ ਅਸੀਂ ਜਦੋਂ ਆਪਣੇ ਆਥਣ ਸਵੇਰੇ ਖੇਤਾਂ 'ਚ ਜਾਂਦੇ ਹਾਂ, ਬਹੁਤ ਡਰ ਡਰ ਕੇ ਜਾਂਦੇ ਹਾਂ। ਰਾਤ ਨੂੰ ਤਾਂ ਜਾਈਦਾ ਹੀ ਨਹੀਂ, ਡਰ ਲੱਗਦਾ, ਕੀ ਪਤਾ ਕਿਸ ਟਾਈਮ ਉਹ ਆ ਕੇ ਕਿਸ ਹਮਲਾ ਕਰਦੇ ਜੀ।
ਹੂੰ
ਚਿੱਤੇ ਦੀਆਂ ਤੀਆਂ ਜੀ, ਵੱਡੀਆਂ ਪੈੜਾਂ ਵਾਕਈ ਸਾਨੂੰ ਨਿਸ਼ਾਨ ਵੱਡੇ ਲੱਗੇ, ਬੈਠਿਆ ਵੀ ਹੋਇਆ ਸੀ ਸਾਡੇ।
ਹਾਂ, ਤੇ ਹੁਣ ਜਦੋਂ ਖੇਤ ਆਉਂਦੇ ਹੋ ਤਾਂ ਡਰ ਲੱਗਦਾ ਕਿ ਵੀ ਇਕੱਲੇ ਨਾ ਜਾਈਏ?
ਹਾਂ ਹਾਂ, ਹੋਰ ਡਰ ਲੱਗਦਾ, ਗੇੜਾ ਨਹੀਂ ਮਾਰਿਆ ਜੀਰੀ ਕੰਨੀ, ਕਿਤੇ ਲ- ਨੇੜੇ ਤੇੜੇ ਬੈਠਿਆ ਨਾ ਹੋਵੇ।
ਹੂੰ।
ਡਰ ਤਾਂ ਲੱਗਦਾ ਜੀ ਜਾਨਵਰ ਤੋਂ।